ਲਓ ਵੀ ਦੋਸਤੋ, ਸਾਡਾ ਸਿਮਰਨਦੀਪ ਸਿੰਘ ਖਾਲਸਾ ਲੱਗਿਆ ਪਿਆ ਅੱਜ ਸਾਫ਼ ਸਫਾਈ ਕਰਨ। ਤੇ ਇਹ ਨੌਜਵਾਨਾਂ ਨੂੰ ਸੇਧ ਆ ਇੱਕ, ਜਿਹੜੇ ਪੜ੍ਹਾਈ ਦੇ ਨਾਲ ਕੋਈ ਕਿੱਤਾ ਕਰਨਾ ਚਾਹੁੰਦੇ ਆ, ਜਿਵੇਂ ਪੜ੍ਹਦੇ ਵੀ ਆ ਬੱਚੇ ਤੇ ਪਰ ਉਹਨਾਂ ਨੂੰ ਕੋਈ ਸਮਝ ਨਹੀਂ ਆਉਂਦੀ, ਇਕੱਲਾ ਮੋਬਾਇਲ ਦੇਖਦੇ ਆ ਕੇ ਜਾਂ ਆਪਦਾ ਟਿਊਸ਼ਨ ਪੜ੍ਹ ਆਏ ਜਾ ਕੇ, ਟਿਊਸ਼ਨ ਤੋਂ ਬਾਅਦ ਮੋਬਾਇਲ ਚੱਕ ਲਏ। ਇਹੋ ਜਿਹਾ ਕੰਮ ਕਰਨਾ ਵੀ ਜ਼ਰੂਰੀ ਹੈ, ਘਰਦਿਆਂ ਦੇ ਨਾਲ ਹੱਥ ਵਟਾਉਣਾ। ਅੱਜ ਬਰਾੜ ਸਾਡਾ ਲੱਗਿਆ ਪਿਆ, ਇਹਦੇ ਨਾਲ ਵੀ ਗੱਲਬਾਤ ਕਰਾਵਾਂਗੇ ਬਰਾੜ ਨਾਲ। ਸਤਿ ਸ੍ਰੀ ਅਕਾਲ ਬਰਾੜ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਫਿਰ ਅੱਜ ਕਰੀ ਜਾਂਦੇ ਸਾਫ਼ ਸਫਾਈ?
ਹਾਂ, ਕੱਲ੍ਹ ਨੂੰ ਮੈਂ ਇੱਥੇ ਗੁਰਦੁਆਰਾ ਸਾਹਿਬ ਜਾਣਾ ਸੀਗਾ।
ਕਿਹੜੇ ਗੁਰਦੁਆਰਾ ਸਾਹਿਬ?
ਮੁਕਤਸਰ ਤੇ ਤਰਨ ਤਾਰਨ।
ਹੈਂ?
ਤਰਨ ਤਾਰਨ ਸਾਹਿਬ।
ਠੀਕ ਆ।
ਉਹ ਮੈਂ ਸੁੱਖ ਸੁੱਖੀ ਸੀ ਆਪਦੇ ਪਿੰਡਾਂ ਦੀ।
ਠੀਕ ਆ।
ਉਹ ਚੱਲ ਮਹਾਰਾਜ ਦੀ ਕਿਰਪਾ ਨਾਲ ਆ ਗਏ।
ਹਾਂ।
ਚਲੋ ਅੱਜ ਛੁੱਟੀ ਸੀਗੀ, ਛੁੱਟੀਆਂ ਹੀ ਵੈਸੇ ਤਾਂ ਮੈਨੂੰ। ਮੈਂ ਚੱਲ ਇੱਕ ਦਿਨ ਪਹਿਲਾਂ ਸਾਫ਼ ਸਫਾਈ ਕਰ ਦਿੰਦੇ ਆ, ਕੱਲ੍ਹ ਨੂੰ ਬਾਹਲੀ ਭੱਜ ਦੌੜ ਹੋ ਜੂਗੀ, ਬੱਕਰੀਆਂ ਸਾਂਭਣੀਆਂ, ਸਾਫ਼ ਸਫਾਈ ਕਰਨੀ।
ਹੂੰ।
ਚਲੋ ਮੈਂ ਕਿਹਾ ਚੱਲ ਠੰਡੇ ਠੰਡੇ ਜਾ ਆਵਾਂਗੇ, ਤਾਂ ਕਰਕੇ ਅੱਜ ਲੱਗ ਗਿਆ ਮੈਂ।
ਠੀਕ ਆ। ਠੀਕ ਆ। ਕਿੰਨੀਆਂ ਬੱਕਰੀਆਂ ਸਾਂਭਦਾ ਫਿਰ ਤੂੰ?
ਆਪਾਂ ਸਾਂਭਦੇ ਹੈਗੇ ਹੈਗੀਆਂ ਆਪਣੇ ਕੋਲੇ ਤੀਹ ਪੈਂਤੀ ਨਗ।
ਠੀਕ ਆ। ਹੁਣ ਕਿੰਨੀਆਂ ਬੱਕਰੀਆਂ ਸੂਈਆਂ ਆਪਣੀਆਂ ਤਾਜ਼ੀਆਂ?
ਆਪਣੀਆਂ ਮਾਹੀ ਸੂਈਆਂ ਪਹਾੜੀ ਤਿੰਨ।
ਹੂੰ, ਤਿੰਨ ਬੱਕਰੀਆਂ ਕਿੰਨੇ ਬੱਚੇ ਦਿੱਤੇ ਆ?
ਪੰਜ।
ਠੀਕ ਆ।
ਇੱਕ ਪਾਠਾ ਤੇ ਚਾਰ ਬੱਕਰੀਆਂ।
ਅੱਛਾ, ਤੇ ਬੀਟਲ ਬੱਕਰੀਆਂ ਵੀ ਸਾਂਭਣੀਆਂ ਸੌਖੀਆਂ ਕਿ ਪਹਾੜੀ ਬਰਬਰੀ?
ਇਹ ਸਾਂਭਣੀਆਂ ਦਾ ਕੋਈ ਨਹੀਂ ਗਾ ਔਖਾ ਇਹਨਾਂ ਦਾ।
ਹੂੰ।
ਚਲੋ ਜਿਵੇਂ ਆਪਾਂ ਨੂੰ ਪਤਾ ਹੀ ਆ ਹਨਾ, ਮੈਂ ਪਾਪਾ ਜਿਵੇਂ ਤੁਸੀਂ ਦੱਸਦੇ ਹੁੰਦੇ ਆ ਕਿ ਉਹ ਛੇਤੀ ਵਾਧਾ ਕਰਦੀਆਂ ਹਨਾ।
ਹੂੰ। ਹੂੰ।
ਚਲੋ ਵਾਧਾ ਉਹਨਾਂ ਜ਼ਿਆਦੇ ਆ, ਸਾਂਭਣੀਆਂ ਜੇ ਸਾਂਭਣ ਦੀ ਗੱਲ ਕਰੀਏ ਇੱਕੋ ਜਿਹਾ ਕੁਛ ਹੀ ਹੈਗਾ। ਉਹ ਰੌਲਾ ਉਹ ਵੀ ਹੱਥ ਨੇ ਉਹਨਾਂ ਹੀ ਪਾਉਂਦੀਆਂ ਤੇ ਰੌਲਾ ਇਹ ਵੀ ਉਹਨਾਂ ਹੀ ਪਾਉਂਦੇ ਆ।
ਠੀਕ। ਉਹ ਤਾਂ ਉਦੋਂ ਪਾਉਂਦੀਆਂ ਜਦੋਂ ਮਾੜੀਆਂ ਮੋਟੀਆਂ ਭੁੱਖ ਲੱਗਦੀ ਇਹਨਾਂ ਨੂੰ, ਊਂ ਤਾਂ ਨਹੀਂ ਬੋਲਦੀਆਂ।
ਹਾਂ। ਨਹੀਂ ਨਹੀਂ।
ਠੀਕ ਹੈ। ਤੇ ਅੱਜ ਸਾਫ਼ ਸਫਾਈ ਤੇ ਜੁਟਿਆ ਮੈਂ?
ਕਿਵੇਂ?
ਸਾਫ਼ ਸਫਾਈ ਤੇ ਜੁਟਿਆ ਅੱਜ?
ਹਾਂ, ਇਹ ਵੀ ਚਾਹੀਦੀ ਆ।
ਠੀਕ ਠੀਕ ਆ।
ਇੱਕ ਮੀਂਹ ਨਾ ਆਵੇ, ਖਰਾਬ ਹੋ ਗਿਆ।
ਹੂੰ, ਮੀਂਹ ਨਾਲ ਸਿੱਲਾ ਹੋ ਗਿਆ।
ਆ ਵੇਖੋ ਦੋਸਤੋ, ਇੱਧਰ ਛੱਡੀਆਂ ਆਪਾਂ, ਆਹ ਬਾਰ ਬੰਦ ਕਰਿਆ, ਇੱਧਰ ਦਾਣੇ ਪਾਏ ਸੀ ਇਹਨਾਂ ਨੂੰ। ਅੱਜ ਫੀਡ ਬਣਾ ਕੇ ਲਿਆਵਾਂਗੇ ਇਹਨਾਂ ਵਾਸਤੇ ਤੇ ਮੱਝਾਂ ਵਾਸਤੇ। ਤੇ ਮੀਂਹ ਨੇ ਕੱਢਿਆ ਜਲੂਸ ਇਹਨਾਂ ਦਾ। ਆਹ ਵੇਖ ਰੰਗ ਇਹਨਾਂ ਦੇ ਬਦਲੇ ਪਏ, ਚਿੱਟੀਆਂ ਤੋਂ ਮੈਲੀਆਂ ਹੋ ਗਈਆਂ ਇਹ। ਅੱਗੇ ਅਸੀਂ ਕਰਦੇ ਹੁੰਦੇ ਹਾਂ ਦੋਵੇਂ ਸਫਾਈ, ਅੱਜ ਮੈਂ ਕਿਹਾ ਚੱਲ ਆਪਾਂ ਵੀਡੀਓ ਬਣਾ ਲਈਏ ਇਹਦੀ। ਇੱਕ ਮਿੰਟ ਰੁਕ ਜਾ, ਕਿਸਰ ਕਿਸਰ ਬਾਹਲੀ ਆਊਗੀ ਵਿੱਚ, ਉਰੇ ਆ ਜਾ, ਫੇਰ ਕਰ ਲਈ ਸਾਫ਼। ਤੇ ਬੱਕਰੇ ਆਪਣੇ ਕਿੰਨੇ ਦੰਦ ਹੋ ਗਏ ਇਹ?
ਇਹ ਪਤਾ ਨਹੀਂ, ਚਾਰ ਦੋ ਆ।
ਦੋ ਦੋ ਦੰਦ। ਹੂੰ। ਇਹਦੇ ਵਿੱਚ
ਇਹ ਡੇਢ ਸਾਲ ਦੇ ਤੋਂ
ਪਹਿਲਾਂ ਇਹ ਦੱਸ ਮੈਨੂੰ ਵੀ ਸ਼ੌਂਕ ਨਾਲ ਕੰਮ ਕਰਦਾ ਕਿ ਮਜਬੂਰੀ ਨਾਲ?
ਹੈ। ਨਹੀਂ, ਸ਼ੌਂਕ ਨਾਲ ਹੀ ਆ, ਵਧੀਆ
ਇੱਧਰ ਨੂੰ ਹੋ ਕੇ ਦੱਸ ਚਾਨਣੇ 'ਚ ਮਾੜਾ ਜਿਹਾ।
ਸ਼ੌਂਕ ਨਾਲ ਹੀ ਆ, ਮਜਬੂਰੀ ਤਾਂ ਕਾਹਦੀ ਆ?
ਹੂੰ।
ਪਸ਼ੂ ਸਾਂਭਣ ਚ ਕਿਹੜੀ ਮਜਬੂਰੀ ਆ ਜਾਂ ਕੋਈ ਸ਼ਰਮ ਆ?
ਹਾਂ,
ਵਧੀਆ ਸ਼ੌਂਕ ਆ, ਸੋਹਣੇ ਆ।
ਜਿਹੜਾ ਹੁਣ ਤੂੰ ਝਾੜੂ ਮਾਰੀ ਜਾਂਦਾ, ਜਿਵੇਂ ਆਪਾਂ ਨੂੰ ਸਾਰੇ ਹੀ ਵੇਂਹਦੇ ਇੱਥੋਂ ਗਲੀ ਵਿੱਚ ਦੀ ਟੱਪਦੇ ਵੀ ਝਾੜੂ ਮਾਰਦਾ, ਇਹਦੇ 'ਚ ਕੋਈ ਸੰਗ ਆਉਂਦੀ ਆ?
ਨਹੀਂ ਨਹੀਂ, ਸ਼ਰਮ ਸ਼ਰਮ ਕਾਹਦੀ ਹੈਗੀ ਆ, ਉਹਦਾ ਕੰਮ ਆ।
ਕੋਈ ਸੰਗ? ਠੀਕ ਆ,
ਪਰ ਤਾਂ ਕਰੀ ਬੈਠੇ ਸ਼ਰਮ ਕਰਨੇ ਕਿਤੇ।
ਸਹੀ ਗੱਲ ਆ। ਤੇ ਜਦੋਂ ਮੰਨ ਲਾ ਇਕੱਠਾ ਕਰ ਲਿਆ ਕੂੜਾ ਸਾਰਾ, ਇਹ ਫਿਰ ਸਿਰ ਤੇ ਬੱਠਲ ਸਿੱਟ ਕੇ ਆਉਣਾ ਰੂੜੀ ਤੇ ਕਿ ਕਾਹਦੇ 'ਚ ਪਾ ਕੇ?
ਹਾਂ। ਨਹੀਂ ਨਹੀਂ, ਰੇਹੜੀ ਹੈਗੀ ਆ।
ਕਿਹੜੀ?
ਰੇਹੜੀ ਉਹ ਭਰੀ ਪਈ ਉੱਥੇ ਬਾਹਰ, ਅੰਦਰੋਂ ਪੱਟ ਪੱਟ ਜਿਹੜਾ ਚੱਕਿਆ ਗਾ, ਉੱਥੇ ਜਾ ਕੇ ਨੇਪੀਅਰ ਟਵੰਟੀ ਟੂ ਚਲਾ ਦਿਆਂਗੇ।
ਹਾਂ, ਬਾਜਰੇ ਦੇ ਵਿੱਚ ਲਾ ਦੇਣਾ ਜਾ ਕੇ ਵੱਢ ਦੇ ਵਿੱਚ, ਨਾ ਪੱਠੇ ਮੁੱਕਣ।
ਹਾਂ, ਨਾ ਪੱਠੇ ਮੁੱਕਣ। ਤੇ
ਦੋਸਤੋ, ਜਿਹੜਾ ਸਾਡੀ ਇਹ ਬੱਕਰੀਆਂ ਦੀ ਰੇਹ ਹੁੰਦੀ ਆ, ਆ ਜਿਵੇਂ ਵਿੱਚ ਨਿੰਮ ਬਰਕੈਨਾਂ ਦੇ ਪੱਤੇ ਆ ਗਏ ਆ, ਮੀਂਗਣਾਂ ਆ ਗਈਆਂ, ਇਹ ਅਸੀਂ ਰੇਹੜੀ ਭਰ ਕੇ ਸਾਰੀ ਵੱਢ ਦੇ ਵਿੱਚ ਪੱਠਿਆਂ ਵਾਲੇ 'ਚ ਲਾ ਦੇਣੀ ਆ। ਅਤੇ ਸਾਨੂੰ ਕੋਈ ਯੂਰੀਆ ਪਾਉਣ ਦੀ ਨਹੀਂ ਲੋੜ ਇੰਨੀ। ਯੂਰੀਆ ਤਾਂ ਆਪਾਂ ਪਾਉਂਦੇ ਹੀ ਨਹੀਂ ਹੈ ਨਾ, ਆਪਾਂ ਕਦੇ ਲਿਆਂਦੀ ਨਹੀਂ ਮੈਨੂੰ ਲੱਗਦਾ।
ਪਹਿਲਾਂ ਜਦੋਂ ਪਿਆ ਹੀ ਆ ਨਾ ਸ਼ਾਇਦ ਉਹ।
ਉਹ ਲਿਆਂਦਾ ਸੀ ਇੱਕ ਗੱਟਾ, ਉਹ ਸਾਡਾ ਮਤਲਬ ਅੱਧਾ ਪਿਆ, ਉਹ ਜੰਮ ਜੁੰਮ ਹੀ ਗਿਆ।
ਹਾਂ,
ਅਤੇ ਪੱਠੇ ਸਾਡੇ ਵੀ ਮੰਨ ਲਓ ਦਸ ਦਸ ਫੁੱਟ ਉੱਚੇ ਹੋ ਜਾਂਦੇ, ਬਾਜਰਾ ਇਹੋ ਜਿਹਾ ਹੁੰਦਾ, ਬਾਰਾਂ ਤੇਰਾਂ ਫੁੱਟ ਹੀ ਹੋ ਗਏ ਹੈ ਨਾ।
ਮੁੱਕਦੇ ਹੀ ਨਹੀਂ। ਨਹੀਂ, ਬਾਹਲੇ ਸੀ ਐਤਕੀ ਤਾਂ, ਬਹੁਤ ਭਾਰੇ ਸੀਗੇ। ਹਾਂ, ਬਾਹਾਂ ਛਿੱਲੀਆਂ ਹੋਈਆਂ ਹੋਈਆਂ ਤਾਂ।
ਉਹ ਬਾਜਰੇ ਨੇ ਛਿੱਲ ਤੀਆਂ ਬਾਹਾਂ। ਅਤੇ ਊਂ ਸਮਾਂ ਜਿੰਨੇ ਉਹ ਉੱਚੇ ਜਾਂਦੇ ਓਨੇ ਰਹਿੰਦੇ ਪੋਲੇ ਹੀ ਆ ਹੈ ਨਾ, ਪੱਕਦੇ ਨਹੀਂ ਗੇ, ਸਾਰੇ ਖਾ ਜਾਂਦੀਆਂ ਮੱਝਾਂ ਮੁੱਝਾਂ ਵਧੀਆ।
ਹਾਂ, ਬਹੁਤ ਪੋਲੇ ਹੁੰਦੇ ਆ। ਨਾ ਹਾਂ ਛੱਡਣ।
ਹਾਂ, ਇਹ
ਜਦੋਂ ਆਪਣਾ ਪਰਲਾ ਕਿਆਰਾ ਮੁੱਕਿਆ, ਆਪਾਂ ਜਵਾਰ ਨੂੰ ਵਾਢਾ ਲਾ ਲਿਆ ਹਨਾ, ਉਦੋਂ ਦਾ ਆਪਾਂ ਇਹਨਾਂ ਦਾ ਫਰਕ ਪੈ ਗਿਆ ਸੀਗਾ, ਉਦੋਂ ਨੀਰਾ ਮੁੱਕ ਗਿਆ ਸੀ ਆਪਣਾ।
ਹੂੰ ਜਵਾਰ ਨਹੀਂ ਖਾਧੀ ਇਹਨਾਂ ਨੇ,
ਹਾਂ, ਜਵਾਰ ਨਹੀਂ ਖਾਧੀ, ਉਹ ਜਵਾਰ ਨੂੰ ਵਾਢਾ ਲੱਗ ਗਿਆ।
ਬਾਜਰਾ ਖਾਂਦੀਆਂ ਜ਼ਿਆਦੇ।
ਬਹੁਤ ਵਧੀਆ ਚੀਜ਼ ਆ ਉਹ।
ਹੂੰ। ਅਤੇ ਇੱਕ ਵਾਰੀ ਤਾਂ ਬੱਕਰੇ ਵੀ ਗਰਮੀ ਨਾਲ ਲਿੱਸੇ ਹੋ ਕੇ ਮਸਾਂ ਹੀ ਬਹਾਲ ਕਰਿਆ ਨਾ।
ਨਹੀਂ, ਦੋ ਵਾਰੀ।
ਦੋ ਵਾਰੀ ਹੋਇਆ, ਬੱਕ ਗਰਮੀ ਬਾਹਲੀ ਸੀ ਨਾ ਜੇ।
ਇੱਕ ਜਦੋਂ ਬੱਚੇ ਸੀਗੇ, ਛੋਟੇ ਸੀ।
ਹਾਂ, ਗਰਮੀ ਮਾਰ ਜਾਂਦੀ ਹੈ ਨਾ।
ਹਾਂ।
ਆਹ ਵੇਖੋ ਦੋਸਤੋ, ਬੌਕਰ ਹੱਥ 'ਚ ਆ।
ਆਪਦੀ ਬਣਾਈ ਹੈ ਵੱਡੇ ਦੀ ਸਪੈਸ਼ਲ।
ਹਾਂ, ਬਹੁਤ ਭਰਾਵਾਂ ਨੇ ਕਿਹਾ ਵੀ ਤੁਸੀਂ ਨਵੀਂ ਵੀਡੀਓ ਪਾਓ, ਬੱਚੇ ਵੀ ਉਤਸ਼ਾਹਤ ਹੋਣ ਤੁਹਾਨੂੰ ਵੇਖ ਕੇ, ਵੀ ਨਵੇਂ ਨੌਜਵਾਨ ਪੀੜ੍ਹੀ, ਵੀ ਤੁਸੀਂ ਆਪ ਹੱਥੀਂ ਕੰਮ ਕਰਦੇ ਆ ਤੇ ਤੁਹਾਨੂੰ ਵੇਖ ਕੇ ਕੋਈ ਹੋਰ ਵੀ ਬੰਦਾ ਕੰਮ ਕਰਨ ਲੱਗੇ, ਮਿਹਨਤ ਕਰੇ।
ਹੂੰ ਸਹੀ ਹੈ,
ਮਿਹਨਤ ਦਾ ਜੋ ਮਿਹਨਤ ਕਰਦੇ ਆ ਉਹਦਾ ਮੁੱਲ ਤਾਂ ਰੱਬ ਦਿੰਦਾ ਹੀ ਆ, ਹਨਾ।
ਹਾਂ
ਬਾਕੀ ਆਪਾਂ ਜਿਹੜੇ ਸਾਂਭੀ ਜਾਂਦੇ, ਚੱਲ ਚੰਗੇ ਮਾੜੇ ਜਿਹੋ ਜਿਹੇ ਵੀ ਜਾਨਵਰ ਹੈਗੇ ਆ, ਇਹ ਆਪਦਾ ਮੁੱਲ ਤਾਂ ਮੋੜ ਕੇ ਹੀ ਜਾਂਦੇ ਆ।
ਹਾਂ ਵਧੀਆ।
ਅਤੇ ਹੁਣ ਆਪਣੇ ਕੋਲੇ ਬੀਟਲ ਪੱਠਾਂ ਪੁੱਠਾਂ ਸਣੇ ਕਿੰਨੇ ਕੁ ਨਗ ਹੋਣਗੇ ਬੀਟਲ ਬੀਟਲ ਦੇ?
ਤੁੱਕਾ ਜਿਹਾ ਹੀ ਆ, ਗਿਣੇ ਤਾਂ ਹੈ ਨਹੀਂ ਗੇ, ਐਗਜ਼ੈਕਟ ਤਾਂ ਨਹੀਂ ਪਤਾ ਮੈਨੂੰ।
ਹੂੰ
ਇਹ ਹੋਣਗੇ ਘੱਟੋ ਘੱਟ ਪੰਦਰਾਂ ਸਤਾਰਾਂ ਅਠਾਰਾਂ ਤਾਂ ਹੋਣਗੇ ਹੀ ਆ, ਪੰਦਰਾਂ ਤੋਂ ਅਠਾਰਾਂ ਦੇ ਵਿੱਚ ਤਾਂ ਹੈਗੇ ਆ।
ਅਠਾਰਾਂ ਕੁ ਅਠਾਰਾਂ ਕੁ ਨਗ ਹੈਗੇ ਆ, ਸਤਾਰਾਂ ਅਠਾਰਾਂ ਨਗ ਆ, ਕਿਉਂਕਿ ਇਹ ਜਿਵੇਂ ਨਵੇਂ ਜੰਮ ਪੈਂਦੇ ਆ ਵਿੱਚ ਫਿਰ ਆਪਣੀ ਗਿਣਤੀ ਭੁੱਲ ਜਾਂਦੀ।
ਹਾਂ,
ਬਾਹਲੇ ਬਾਹਲੇ ਜਾਨਵਰਾਂ ਦੇ ਵਿੱਚ ਨਾ ਗਿਣਤੀ ਪੂਰੀ ਨਹੀਂ ਰਹਿੰਦੀ, ਭੁੱਲ ਜਾਈਦਾ।
ਬਾਕੀ ਬਾਹਰ ਵੀ ਫਿਰਦੇ ਆ। ਹਾਂ,
ਆਹ ਬਰੀਡਰ ਸਾਡੇ ਬਈ ਦੋ ਦੋ ਦੰਦ ਹੈਗੇ ਆ ਇਹ। ਆਹ ਜ਼ਿਆਦੇ ਮੱਛਰਿਆ ਹੋਇਆ ਥੋੜ੍ਹਾ ਜਿਹਾ, ਇਹ ਚਾਲੀ ਕੁ ਇੰਚ ਦੇ ਕਰੀਬ ਆ, ਉਹ ਚਾਲੀ ਤੋਂ ਇੰਚ ਹੀ ਟੱਪ ਗਿਆ ਹੋਊਗਾ ਮੈਨੂੰ ਲੱਗਦਾ। ਆਹ ਦੇਖ ਸਕਦੇ ਆ ਬੱਕਰਿਆਂ ਦੇ ਨੇੜੇ ਹੋਈ, ਡਾਹਣੀ ਤੋੜ ਕੇ ਪਾਈ ਕੋਈ ਇਹਨਾਂ ਨੂੰ ਦਿਖਾਈਏ ਬੱਕਰੇ ਆਪਾਂ ਆਪਣੇ। ਐਂ ਉੱਚੀ ਕਰੀ ਜਾਂ ਇੱਧਰ ਕਰ ਲਾ ਇੱਥੇ। ਆਹ ਦੇਖ ਸਕਦੇ ਆ ਦੋਸਤੋ, ਬਰੀਡਰ ਆਪਣੇ ਵਧੀਆ ਗਰੋਥ ਦੇ ਵਿੱਚ ਆ। ਥੋੜ੍ਹਾ ਜਿਹਾ ਗਰਮੀ ਬਾਹਲੀ ਪੈਂਦੀ ਆ, ਗਰਮੀ ਕਰਕੇ ਹੋ ਜਾਂਦੇ ਲਿੱਸੇ, ਪਰ ਊਂ ਪਾਊਡਰ ਸ਼ੋਡਰ ਅਤੇ ਖੁਰਾਕਾਂ ਖਰੂਕਾਂ ਦਾ ਪਾਈ ਜਾਂਦੇ ਆਪਾਂ ਇਹਨਾਂ ਨੂੰ। ਹਰਾ ਚਾਰਾ ਵੀ ਪਾ ਦਿੰਦੇ ਹਾਂ, ਹਰਾ ਚਾਰਾ ਪਰ ਘੱਟ ਖਾਂਦੇ ਆ ਇਹ, ਸੁੱਕਾ ਨੀਰਾ ਖਾ ਕੇ ਹੀ ਰਾਜੀ ਆ, ਜਿਵੇਂ ਗੁਆਰੇ ਦਾ ਹੋ ਗਿਆ, ਮੂੰਗਫਲੀ ਦਾ, ਇਹ ਚੀਜ਼ਾਂ ਆਪਾਂ।
ਇਹਨਾਂ ਨੂੰ ਪੱਤੀ ਪਾਈ ਆ,
ਹੂੰ ਪੱਤੀ, ਜੰਡ ਦੀ ਪੱਤੀ ਵੀ ਪਾਉਣੇ ਆ, ਹੁਣ ਹੀ ਹੁਣ ਹੀ ਸ਼ੁਰੂ ਕਰੀ ਆ, ਮੰਨ ਲਾ ਤੂੰ ਅੱਠ ਦਸ ਦਿਨ ਹੀ ਹੋਏ ਆ ਸ਼ੁਰੂ ਕਰੀ ਨੂੰ, ਬਹੁਤ ਫਰਕ ਪੈਂਦਾ ਉਹਦੇ ਨਾਲ ਤਾਂ।
ਇਹਨੇ ਸ਼ੁਰੂ ਕੀਤੀ ਆ। ਪਹਿਲਾਂ ਵਾਲਿਆਂ ਨੂੰ, ਜਿਹੜੇ ਆਪਣੇ ਪਹਿਲਾਂ ਵਾਲੇ ਸੀਗੇ ਬੱਕਰੇ, ਉਹਨਾਂ ਨੂੰ ਕਿੰਨੇ ਪਾਈ ਆਪਾਂ, ਕਿੰਨੇ ਕੁਆਂਟਲ?
ਹੂੰ ਉਹਨਾਂ ਨੂੰ ਬਹੁਤ ਹਰੀ ਪੱਤੀ ਪਾਈ ਸੀਗੀ।
ਬਹੁਤ ਸੋਹਣੇ ਬਣੇ ਸੀਗੇ ਉਹ,
ਹੂੰ ਆਹ ਵੀ ਹੁਣ ਤਾਂ ਵੇਖ ਬਣ ਗਏ ਵਧੀਆ। ਆਹ ਦੇਖੋ,
ਬਹੁਤ ਫਰਕ ਆ ਉਹਦੇ ਨਾਲ।
ਆਹ ਵੀ ਹੁਣ ਇਹ ਕੱਦ ਕੱਢਣਗੇ, ਦੋ ਦੰਦ ਹੀ ਹੋਏ ਆ ਫਿਰ ਹਜੇ, ਚਾਲੀ ਚਾਲੀ ਇੰਚ ਕਰ ਗਏ ਕੱਦ।
ਹਾਂ,
ਆਹ ਕੁਆਲਿਟੀ, ਫੇਸ ਦੀ ਕੁਆਲਿਟੀ ਬਈ, ਸਿੰਗਾਂ ਦੀ ਕੁਆਲਿਟੀ ਬਹੁਤ ਘੈਂਟ ਆ ਇਹਨਾਂ ਦੀ। ਉਹ ਬੱਕਰੀਆਂ ਨੂੰ ਵੀ ਐਂ ਆ ਵੀ ਡੇਕ ਪਾਓ ਤੋੜ ਕੇ ਸਾਨੂੰ, ਪਰ ਡੇਕ ਦੇ ਵਿੱਚ ਸਮੱਸਿਆ ਕੀ ਆ, ਇਹਦੇ ਵਿੱਚ ਭਰਿੰਡ ਲੱਗੇ ਪਏ ਆ, ਭਰਿੰਡਾਂ ਦੇ ਛੱਤੇ ਆ ਵਿੱਚ ਇਹਦੇ, ਉਹ ਰਿਹਾ ਇਹ ਆ ਰਹੇ ਭਰਿੰਡ।
ਵੈਸੇ ਭਰਿੰਡਾਂ ਨੇ ਸਾਡਾ ਕੋਈ ਨੁਕਸਾਨ ਨਹੀਂ ਕਰਿਆ, ਨਾ ਬੱਕਰੀਆਂ ਦੇ ਲੜੇ ਆ ਇਹ, ਨਾ ਹੀ ਸਾਡੇ ਕੋਈ ਆ। ਵਧੀਆ ਫਿਰਦੀਆਂ ਬੱਕਰੀਆਂ, ਨੁਕਸਾਨ ਨਹੀਂ ਕਰਿਆ ਗਾ ਇਹਨਾਂ ਨੇ। ਤਾਂਹੀਓ ਅਸੀਂ ਫਿਰ ਪਾਪ ਨਹੀਂ ਲਿਆ ਭਰਿੰਡਾਂ ਦਾ ਵੀ ਆਪਾਂ ਕੋਈ ਸਪਰੇਅ ਮਾਰ ਦਿੰਦਾ, ਕੋਈ ਮਿੱਟੀ ਦਾ ਤੇਲ ਪਾ ਕੇ ਅੱਗ ਲਾ ਦਿੰਦਾ, ਕੋਈ ਡੰਡੇ 'ਤੇ ਲੀਰ ਵਲੇਟ ਕੇ ਤੇਲ ਨਾਲ ਜਿਵੇਂ ਮਸ਼ਾਲ ਜਿਹੀ ਬਣਾ ਕੇ ਅੱਗ ਲਾ ਦਿੰਦੇ ਆ। ਆਪਾਂ ਕੋਈ ਨੁਕਸਾਨ ਨਹੀਂ ਕਰਿਆ, ਉਹਨਾਂ ਨੇ ਸਾਡਾ ਨਹੀਂ ਕਰਿਆ, ਅਸੀਂ ਉਹਨਾਂ ਦਾ ਨਹੀਂ ਕਰਿਆ, ਕਿਉਂਕਿ ਉਹ ਵੀ ਜੀਵ ਹੀ ਆ, ਰੱਬ ਦਾ ਬਣਾਇਆ ਵਿਆ, ਘੱਲਿਆ ਵਿਆ। ਕਹਿੰਦੇ ਹੁੰਦੇ ਆ ਸਿਆਣੇ ਵੀ ਜਦੋਂ ਭਰਿੰਡ ਜ਼ਿਆਦੇ ਹੋਣ ਉਦੋਂ ਕਿ ਸਮਾਂ ਚੰਗਾ ਲੱਗਦਾ ਹੁੰਦਾ। ਪਿਛਲੀ ਵਾਰ ਵੀ ਭਰਿੰਡ ਵੱਧ ਸੀ, ਸਮਾਂ ਵਧੀਆ ਲੱਗਿਆ ਸੀਗਾ। ਐਤਕੀ ਵੀ ਭਰਿੰਡ ਜ਼ਿਆਦੇ ਆ, ਅੱਗੇ ਪਰਮਾਤਮਾ ਨੂੰ ਪਤਾ ਵੀ ਸਮਾਂ ਕਿਹੋ ਜਿਹਾ ਲੱਗਣਾ। ਚੱਲ ਫਿਰ ਕਰਦੇ ਸ਼ੁਰੂ।